ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਪਾਵਨ ਸਰੂਪ ਨੇ, ਉਹਨਾਂ ਨੂੰ ਮਰਿਆਦਾ ਦੇ ਨਾਲ ਜਿਹੜੀ ਹੈ ਜੋ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਬੱਸ ਆਈ ਹੈ ਇੱਕ, ਜੋ ਪਾਲਕੀ ਸਾਹਿਬ ਦੇ ਰੂਪ ਦੇ ਵਿੱਚ।
ਵੇਲੇ ਆਖੀਦਾ ਗੁਰੂ ਘਰ ਜਾਈਏ।
ਜੀ।
ਸਰਬੱਤ ਦਾ ਭਲਾ ਮੰਗੀਏ ਹਨਾ। ਦਿਨ ਦੀ ਸ਼ੁਰੂਆਤ ਤਾਂ ਗੁਰੂ ਘਰ ਤੋਂ ਹੀ ਕਰੀਦੀ ਹੈ।
ਹੂੰ।
ਪਰ ਇਹ ਆ ਵੀ ਕੀਤਾ ਵੀ ਕੀ ਜਾਵੇ।
ਤੇ ਸੰਗਤਾਂ ਆਪੋ ਆਪਣੇ ਘਰਾਂ ਦੇ ਵਿੱਚ ਬੈਠੀਆਂ ਰਹਿਣ, ਚੜ੍ਹਦੀ ਕਲਾ ਸੰਗਤਾਂ ਦੀ ਹੋਵੇ।
ਹਾਲਾਤ ਜੰਗ ਦਾ ਹੀ ਮਾਹੌਲ ਆ ਜੀ, ਹਾਲਾਤ ਤਾਂ ਮਾੜੇ ਹੀ ਆ, ਜਾਣਦੇ ਹੀ ਆ ਤੁਸੀਂ।
ਹੂੰ
ਅਸੀਂ ਇਹੀ ਅਰਦਾਸ ਗੁਰੂ ਘਰ ਵੀ ਕਰਾਂਗੇ ਤੇ ਹੁਣ ਵੀ
ਪਰ ਦੁੱਖ ਬਹੁਤ ਆ।
ਹੂੰ ਲੱਗਦਾ
ਕਰਦੇ ਆ।
ਬਹੁਤ ਦੁੱਖ।
ਦੋਨੋਂ ਟਾਈਮ ਆ ਕੇ ਸੇਵਾ ਕਰਦੇ ਸੀ ਤੁਸੀਂ?
ਹਾਂਜੀ, ਮਾਲਕ ਏਦਾਂ ਹੀ ਕਰੇ।
ਬਿਲਕੁਲ ਜੀ, ਬਿਲਕੁਲ।
ਪਿੰਡ ਨੇ ਅੱਗੇ ਵੀ ਸੰਤਾਪ ਹੰਢਾਏ ਆ।
ਸੰਗਤਾਂ ਤੇ ਚੜ੍ਹਦੀ ਕਲਾ ਹੋਵੇ।
ਜੀ।
71 ਦੇ, 65 ਦੇ ਅੱਗੇ ਵੀ ਇਸ ਪਿੰਡ 'ਚ ਬਹੁਤ ਨੁਕਸਾਨ ਹੋਇਆ ਸੀ।
ਹਾਂ, ਚੜ੍ਹਦੀ ਕਲਾ ਹੋਵੇ ਸੰਗਤਾਂ ਦੀ। ਹਾਂਜੀ, ਅਰਦਾਸ ਬੇਨਤੀ
ਹੂੰ
ਅਸੀਂ ਉਹ ਹੀ ਨਹੀਂ ਚਾਹੁੰਦੇ ਕਿ ਹੁਣ ਵੀ ਇਹੋ ਜਿਹੀ ਕੋਈ ਹੋਵੇ।
ਕਰਦੇ ਆ ਵੀਰ ਜੀ, ਕਰਾਂਗੇ ਵੀ।
ਹੂੰ
ਚੜ੍ਹਦੀ ਕਲਾ ਦੀ ਹੋਵੇ।
ਵਧੀਆ ਮਾਹੌਲ ਰਵੇ, ਅਸੀਂ ਤੇ ਇਹੀ ਚਾਹੁੰਦੇ ਹਾਂ ਸਾਡੇ।
ਹਾਂਜੀ, ਚੜ੍ਹਦੀ ਇਹ ਫੇਰ ਗੁਰੂ ਗ੍ਰੰਥ ਸਾਹਿਬ ਸਾਡੇ।
ਉਹ ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ।
ਹਾਂ, ਚੜ੍ਹਦੀ ਕਲਾ ਦੀ, ਚੜ੍ਹਦੀ ਕਲਾ ਦੀ ਅਰਦਾਸ
ਬਲਜਿੰਦਰ ਕੌਰ, ਪਿੰਡ ਹਵੇਲੀਆਂ।
ਕੀ ਹਾਲਾਤ ਹੋ ਗਏ ਨੇ ਜੀ ਜਿਹੜਾ ਪਾਵਨ ਸਰੂਪ ਤੋਂ ਇਹ 'ਚ ਖੜਿਆ ਜਾ ਰਿਹਾ ਸੀ ਤੇ?
ਕਰਦੇ ਆ। ਮਾਲਕ ਕਿਰਪਾ ਕਰੇ ਫੇਰ ਏਦਾਂ ਹੀ ਮਤਲਬ ਤੇ ਸੰਗਤਾਂ ਆਪੋ ਆਪਣੇ ਘਰਾਂ ਦੇ ਵਿੱਚ ਬੈਠੀਆਂ ਰਹਿਣ, ਚੜ੍ਹਦੀ ਕਲਾ ਸੰਗਤਾਂ ਦੀ ਹੋਵੇ।
ਹਾਲਾਤ ਜੰਗ ਦਾ ਹੀ ਮਾਹੌਲ ਆ ਜੀ, ਹਾਲਾਤ ਤਾਂ ਮਾੜੇ ਹੀ ਆ, ਜਾਣਦੇ ਹੀ ਆ ਤੁਸੀਂ।
ਹੂੰ
ਅਸੀਂ ਇਹੀ ਅਰਦਾਸ ਗੁਰੂ ਘਰ ਵੀ ਕਰਾਂਗੇ ਤੇ ਹੁਣ ਵੀ
ਪਰ ਦੁੱਖ ਬਹੁਤ ਆ।
ਹੂੰ ਲੱਗਦਾ
ਕਰਦੇ ਆ।
ਬਹੁਤ ਦੁੱਖ।
ਦੋਨੋਂ ਟਾਈਮ ਆ ਕੇ ਸੇਵਾ
ਹਾਂਜੀ, ਮਾਲਕ ਏਦਾਂ ਹੀ ਕਰੇ।
ਇਸ ਪਿੰਡ
ਕਰਦੇ ਸੀ ਤੁਸੀਂ?
ਬਿਲਕੁਲ ਜੀ, ਬਿਲਕੁਲ।
ਨੇ ਅੱਗੇ ਵੀ ਸੰਤਾਪ ਹੰਢਾਏ ਆ।
ਸੰਗਤਾਂ ਤੇ ਚੜ੍ਹਦੀ ਕਲਾ ਹੋਵੇ।
ਜੀ।
71 ਦੇ, 65 ਦੇ ਅੱਗੇ ਵੀ ਇਸ ਪਿੰਡ 'ਚ ਬਹੁਤ ਨੁਕਸਾਨ ਹੋਇਆ ਸੀ।
ਹਾਂ, ਚੜ੍ਹਦੀ ਕਲਾ ਹੋਵੇ ਸੰਗਤਾਂ ਦੀ। ਹਾਂਜੀ, ਅਰਦਾਸ ਬੇਨਤੀ
ਹੂੰ
ਅਸੀਂ ਉਹ ਹੀ ਨਹੀਂ ਚਾਹੁੰਦੇ ਕਿ ਹੁਣ ਵੀ ਇਹੋ ਜਿਹੀ ਕੋਈ ਹੋਵੇ।
ਕਰਦੇ ਆ ਵੀਰ ਜੀ, ਕਰਾਂਗੇ ਵੀ।
ਹੂੰ
ਚੜ੍ਹਦੀ ਕਲਾ ਦੀ ਹੋਵੇ।
ਵਧੀਆ ਮਾਹੌਲ ਰਵੇ, ਅਸੀਂ ਤੇ ਇਹੀ ਚਾਹੁੰਦੇ ਹਾਂ ਸਾਡੇ।
ਹਾਂਜੀ, ਚੜ੍ਹਦੀ ਇਹ ਫੇਰ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਘਰ ਸੁੱਖ
ਮਹਾਰਾਜ ਨਾਲ ਜੁੜੇ ਰਹੋ।
ਆਪ ਦੇਖ ਸਕਦੇ ਹੋ ਕਿ ਗੁਰੂ ਗ੍ਰੰਥ ਸਾਹਿਬ
ਸ਼ਾਂਤੀ ਚੜ੍ਹਦੀ ਕਲਾ ਹਾਂਜੀ, ਸੁੱਖ ਸ਼ਾਂਤੀ
ਸਵੇਰੇ ਉੱਠੀਦਾ ਜੀ, ਅੰਮ੍ਰਿਤ ਵੇਲੇ
ਇਹ ਸੰਗਤ ਭਾਵੁਕ ਨੇ।
ਮਤਲਬ ਕਿ ਸਾਰੇ
ਆਖੀਦਾ ਗੁਰੂ ਘਰ ਜਾਈਏ,
ਜੀ।
ਸੰਸਾਰ
ਸਰਬੱਤ ਦਾ ਭਲਾ ਮੰਗੀਏ ਹਨਾ।
ਹੂੰ
ਦਿਨ ਦੀ ਸ਼ੁਰੂਆਤ ਤਾਂ ਗੁਰੂ ਘਰ ਤੋਂ ਹੀ ਕਰੀਦੀ ਹੈ।
ਮਨ ਨੂੰ ਕੋਈ ਸ਼ਾਂਤੀ ਨਹੀਂ ਹੈਗੀ ਵੈਸੇ ਹੁਣ ਮਹਾਰਾਜ ਇਹਨਾਂ ਦੀ ਰੱਖਿਆ
ਹੂੰ
ਪਰ ਇਹ ਆ ਵੀ ਕੀਤਾ ਵੀ ਕੀ ਜਾਵੇ।
ਨਹੀਂ ਕਰ ਸਕਦੇ ਤੇ ਮਹਾਰਾਜ ਸਾਡੀ ਰੱਖਿਆ ਕਰਨਗੇ। ਅਸੀਂ ਉਹਨਾਂ ਦੀ ਸੁਰੱਖਿਆ ਵਾਸਤੇ ਅਸੀਂ
ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿੱਥੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ ਐਸਜੀਪੀਸੀ ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ। ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ, ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਝ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ। ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ, ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਉਜਾੜਾ ਝੱਲਣਾ ਪਿਆ ਜੀ ਇਹਨਾਂ ਲੋਕਾਂ ਨੂੰ ਅਨੇਕਾਂ ਵਾਰ।